ਆਪਾਂ ਅੱਜ ਇਕੱਠੇ ਹੋਏ ਹਾਂ ਸਾਰੇ ਭਰਾ। ਸਾਡੇ ਕੱਲ ਇੱਕ ਦੋ ਵੀਰ ਭਰਾ ਦੇ ਰੈੱਡ ਕੰਗਾਰੂ ਆਫਿਸ ਦੇ ਵਿੱਚ ਅਣਪਛਾਤੇ ਕੁਝ ਗੁੰਡੇ ਕਹਿ ਦਈਏ ਜਾਂ ਪੰਜਾਬ ਦੇ ਵਿੱਚ ਪੈਦਾ ਹੋਈ ਨਵੀਂ ਇੱਕ ਸਰਕਾਰ ਟਾਈਪ ਦੇ ਲੋਕਾਂ ਨੂੰ ਕਹਿ ਦਈਏ, ਜੋ ਕਿ ਆਪਣੇ ਆਪ ਨੂੰ ਕਹਿੰਦੇ ਆ ਕਿ ਜੋ ਅਸੀਂ ਕਰਨਾ ਉਹ ਹੋਵੇਗਾ, ਜੋ ਸਰਕਾਰ ਕਰੇਗੀ ਉਹ ਕਦੇ ਨਹੀਂ ਹੋਵੇਗਾ। ਅਸੀਂ ਸਾਰੇ ਚੰਡੀਗੜ੍ਹ ਪੰਜਾਬ ਦੇ ਏਜੰਟਾਂ ਵੀਰਾਂ ਨੂੰ ਵੀ ਤੇ ਸਾਡੇ ਨਾਲ ਕੁਝ ਏਜੰਟ ਵੀਰ ਅੱਜ ਆਏ ਵੀ ਆ। ਸਭ ਤੋਂ ਬੜੀ ਮੰਦਭਾਗੀ ਘਟਨਾ ਹੋਈ ਜਿਹੜੀ ਕੱਲ, ਜਿਹਦੇ ਵਿੱਚ ਸਾਡੇ ਦਫ਼ਤਰਾਂ ਦੇ ਵਿੱਚ ਵੜ ਕੇ ਗੁੰਡਾਗਰਦੀ ਕਰਨਾ ਤੇ ਵਿਚਾਰੇ ਜਿਨ੍ਹਾਂ ਲੋਕਾਂ ਦਾ ਕਦੇ ਕੋਈ 1 ਰੁਪਈਆ ਲੈਣ ਦੇਣ ਵੀ ਨਹੀਂ ਆ, ਜੋ ਕਿ ਕਈ ਵਾਰੀ ਆਪਣੀ ਸੱਚਾਈ ਪ੍ਰਗਟ ਕਰ ਚੁੱਕੇ ਆ ਸੋਸ਼ਲ ਮੀਡੀਆ ਸਾਹਮਣੇ, ਉਹਨਾਂ ਲੋਕਾਂ ਦੇ ਦਫ਼ਤਰਾਂ ਦੇ ਵਿੱਚ ਵੜ ਕੇ ਕੁੜੀਆਂ ਨੂੰ ਗਲਤ ਬੋਲਣਾ, ਗਲਤ ਵਰਡਿੰਗ ਯੂਜ਼ ਕਰਨਾ ਅਤੇ ਇਮੀਗ੍ਰੇਸ਼ਨ ਏਜੰਟਾਂ ਨੂੰ ਕੋਈ ਚੋਰ ਦੱਸ ਰਿਹਾ ਹੈ, ਕੋਈ ਮਾਫੀਆ ਦੱਸ ਰਿਹਾ ਹੈ, ਕੋਈ ਠੱਗ ਦੱਸ ਰਿਹਾ ਹੈ। ਦੋਸਤੋ, ਮੈਂ ਇੱਕ ਗੱਲ ਪੁੱਛਣਾ ਚਾਹਨਾ ਕਿ ਇਹ
ਵਾਂਗੂ ਡਿਫੈਂਡਰਾਂ ਖਰੀਦ ਲੀਆਂ ਭੈਣ ਚੋਦੋ, ਤੁਸੀਂ ਲੈ ਲੈ ਕੇ ਪੈਸੇ ਭੈਣ
ਕਿ ਇਹ ਚੋਰ ਜਾਂ ਇਹਨਾਂ ਏਜੰਟਾਂ ਮਾਫੀਆ ਨੇ ਅੱਜ 60% ਪੰਜਾਬ ਦੇ ਲੋਕਾਂ ਨੂੰ ਬਾਹਰ ਭੇਜ ਕੇ ਪੰਜਾਬ ਨੂੰ ਬਚਾਇਆ ਹੋਇਆ। ਲੇਕਿਨ ਜਦੋਂ ਦੇਖਦੇ ਆ ਇਹਨਾਂ ਲੋਕਾਂ ਸਾਈਡ, ਇਹਨਾਂ ਨੇ ਪੰਜਾਬ ਦੇ ਵਿੱਚ ਨੇਰਗਰਦੀ ਉਠਾਈ ਪਈ ਹੈ। ਇਹ ਲੋਕ ਆਪਣੇ ਆਪ ਨੂੰ ਸਰਕਾਰ ਦੱਸਦੇ ਆ। ਅਸੀਂ ਚੰਡੀਗੜ੍ਹ ਪ੍ਰਸ਼ਾਸਨ ਤੋਂ, ਪੰਜਾਬ ਗਵਰਨਮੈਂਟ ਤੋਂ, ਸੀਐਮ ਸਾਹਿਬ ਤੋਂ ਵਾਰ-ਵਾਰ ਇਹ ਮੰਗ ਕਰਦੇ ਆ ਕਿ ਸਾਡੀ ਪ੍ਰਸ਼ਾਸਨ ਬਾਂਹ ਫੜੇ, ਸਾਨੂੰ ਟਾਈਮ ਦੇਵੇ। ਅਸੀਂ ਇਹਨਾਂ ਲੋਕਾਂ ਦੇ ਖਿਲਾਫ ਸਿਰਫ ਇਹ ਚੀਜ਼ ਪੁੱਛਣਾ ਚਾਹੁੰਦੇ ਆ ਕਿ ਜੋ ਅਸੀਂ ਕਾਗਜ਼ਾਤ ਦਫ਼ਤਰ ਰਜਿਸਟਰਡ ਕਰਨ ਦੇ ਵੇਲੇ ਟੈਕਸ ਦੇ ਪੇਪਰ ਜਾਂ ਅਸੀਂ ਕੋਈ ਰਜਿਸਟ੍ਰੇਸ਼ਨਾਂ ਕਰਵਾਉਂਦੇ ਆ ਜਾਂ ਸਰਕਾਰਾਂ ਨੂੰ ਆਈਟੀਆਰ ਭਰ ਕੇ ਟੈਕਸ ਭਰਦੇ ਆ, ਕੀ ਖਰਚਾ, ਕੀ ਪੈਸੇ ਅਸੀਂ ਭਾਨਾ ਸਿੱਧੂ ਨੂੰ ਜਮ੍ਹਾਂ ਕਰਾਈਏ ਜਾਂ ਅਸੀਂ ਆਪਣੇ ਪ੍ਰਸ਼ਾਸਨ ਜਾਂ ਆਪਣੀ ਗਵਰਨਮੈਂਟ ਨੂੰ ਜਮ੍ਹਾਂ ਕਰਾਈਏ? ਦੋਸਤੋ, ਅੱਜ ਅਸੀਂ ਵਾਰ-ਵਾਰ ਪੰਜਾਬ ਦੇ ਲੋਕਾਂ ਨੂੰ ਵੀ ਤੇ ਪੰਜਾਬ ਦੇ ਨਾਲ ਵਸਦੇ ਸੂਬੇ ਦੇ ਲੋਕਾਂ ਨੂੰ ਵੀ ਇਹ ਚੀਜ਼ ਕਹਿਣਾ ਚਾਹੁੰਦੇ ਆ ਕਿ ਵੀਰੋ, ਇਹਨਾਂ ਦੀਆਂ ਗੱਲਾਂ 'ਚ ਨਾ ਆਵੋ। ਇਹਨਾਂ ਲੋਕਾਂ ਨੇ ਪੰਜਾਬ ਦੇ ਜਵਾਨੀ ਨੂੰ ਤਬਾਹ ਕਰ ਦੇਣਾ। ਤੁਹਾਨੂੰ ਪਿੱਛੇ ਲਾ ਕੇ, ਤੁਹਾਡੇ ਬੱਚਿਆਂ ਨੂੰ ਨਸ਼ਿਆਂ 'ਚ ਪਾ ਕੇ, ਲੋਕਾਂ ਦੇ ਦਫ਼ਤਰਾਂ 'ਚ ਲਿਜਾ ਕੇ, ਲੜਾਈਆਂ ਕਰਵਾ ਕੇ, ਥਾਣਿਆਂ ਦੇ ਵਿੱਚ ਬੰਦ ਕਰਵਾ ਕੇ ਤੁਹਾਡਾ ਸਾਰਾ ਫਿਊਚਰ ਗੋਲ ਕਰ ਦੇਣਾ। ਜੇ ਇਹ ਚੀਜ਼ ਇਦਾਂ ਚੱਲਦੀ ਰਹੀ ਤਾਂ ਕੁਝ ਦਿਨਾਂ ਦੇ ਵਿੱਚ ਸਾਡੇ ਦਫ਼ਤਰ ਸਾਰੇ ਦੇ ਸਾਰੇ ਤਾਲੇ ਲੱਗੇ ਮਿਲਣਗੇ। ਫਿਰ ਪੰਜਾਬ ਕਿੱਥੋਂ ਵੀਜ਼ੇ ਕਰਵਾਏਗਾ? ਪੰਜਾਬ ਅੱਧਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ ਵਿੱਚ ਹੈ, ਅੱਧਾ ਪੰਜਾਬ ਪੰਜਾਬ ਦੇ ਵਿੱਚ ਹੈ। ਦੋਸਤੋ, ਜੇ ਪੰਜਾਬ ਨੂੰ ਬਚਾਉਣਾ ਜਾਂ ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਮਿਲਣ ਵਾਸਤੇ ਆਪਣੇ ਪੇਕਿਆਂ, ਆਪਣੇ ਮਾਪਿਆਂ, ਆਪਣੇ ਰਿਸ਼ਤੇਦਾਰਾਂ ਕੋਲ ਜਾਣਾ, ਤਾਂ ਸਾਡੇ ਨਾਲ ਮਿਲ ਕੇ ਵੀ ਚੱਲਣਾ ਪੈਣਾ। ਅਸੀਂ ਕੋਈ ਗਲਤ ਨਹੀਂ ਕਰ ਰਹੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ ਹਾਂ ਕਿ ਜੇ ਇਦਾਂ ਗੁੰਡਾਗਰਦੀ ਰਹੀ ਤਾਂ ਸਾਡਾ ਜੀਣਾ ਖਤਮ ਹੈ, ਸਾਡੇ ਕਾਰੋਬਾਰ ਖਤਮ ਨੇ। ਪ੍ਰਸ਼ਾਸਨ ਦੇ ਅੱਗੇ ਵਾਰ-ਵਾਰ ਬੇਨਤੀ ਹੈ ਕਿ ਸਾਡੀ ਬਾਂਹ ਫੜੇ, ਸਾਡੀ ਸੁਣਵਾਈ ਕਰੇ ਤੇ ਇਹੋ ਜਿਹੇ ਗੁੰਡਿਆਂ ਨੂੰ ਜਾਂ ਫਿਰੌਤੀ ਮੰਗਣ ਵਾਲਿਆਂ ਨੂੰ ਬਹੁਤ ਸਾਰੀਆਂ, ਈਵਨ ਕਿ ਮੈਂ ਦੇਖ ਰਿਹਾ ਸੀ ਕਿ ਭਾਨਾ ਸਿੱਧੂ ਦਾ ਨਾਮ ਕਾਕਾ ਸਿੱਧੂ ਹੈ, ਮਹਿੰਗਾ ਸਿੱਧੂ ਦਾ ਨਾਮ ਕੁਝ ਹੋਰ ਹੀ ਦੱਸਿਆ ਜਾ ਰਿਹਾ ਹੈ। ਦੋਸਤੋ, ਨਾਮ ਬਦਲ ਬਦਲ ਕੇ ਪੰਜਾਬ ਦੇ ਵਿੱਚ ਲੁੱਟਣ ਦੀ ਕੋਸ਼ਿਸ਼। ਉਹ ਸਾਨੂੰ ਮਾਫੀਆ, ਸਾਨੂੰ ਏਜੰਟ ਦੱਸਦਾ ਕਿ ਏਜੰਟ ਮਾਫੀਆ। ਦੋਸਤੋ, ਕਿਸ ਤਰੀਕੇ ਦਾ ਮਾਫੀਆ? ਜਿਸ ਮਾਫੀਆ ਨੇ ਅੱਜ 60% ਪੰਜਾਬ ਬਚਾਇਆ ਹੋਇਆ, ਠੀਕ ਹੈ, ਕੁਝ ਲੋਕ ਹੋਣਗੇ ਗਲਤ, ਲੇਕਿਨ ਪੂਰਾ ਏਜੰਟ ਮਹਿਕਮਾ ਕਦੇ ਗਲਤ ਨਹੀਂ ਹੋ ਸਕਦਾ। ਤਾਂ ਅਸੀਂ ਬੇਨਤੀ ਕਰਦੇ ਹਾਂ, ਸਾਡੀ ਇਹੀ ਬੇਨਤੀ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ। ਸਤਿ ਸ਼੍ਰੀ ਅਕਾਲ ਜੀ। ਜਿੰਨੇ ਮੇਰੇ ਪੰਜਾਬ ਦੇ, ਚੰਡੀਗੜ੍ਹ ਦੇ ਤੇ ਟਰਾਈ ਸਿਟੀ ਦੇ ਏਜੰਟ ਵੀਰ ਹਨ ਤੇ ਜਿੰਨੇ ਪਾਨਾ ਸਿੱਧੂ ਦੀ ਟੀਮ ਤੋਂ, ਪਾਨਾ ਸਿੱਧੂ ਤੋਂ, ਮਹਿੰਗਾ ਸਿੱਧੂ ਤੋਂ ਜਾਂ ਹੋਰਾਂ ਤੋਂ ਜਾਂ ਇਹਨਾਂ ਦੇ ਤਸ਼ੱਦਦ ਤੋਂ ਤੇ ਜਾਂ ਇਹਨਾਂ ਤੋਂ ਲੈ ਮੰਗਦੇ ਹੋਏ ਫਰੋਤੀਆਂ ਤੋਂ ਜਿਨ੍ਹਾਂ ਨੇ ਵੀ ਪੈਸੇ ਦਿੱਤੇ ਆ ਜਾਂ ਹਜੇ ਦੇਣੇ ਆ ਜਾਂ ਇਹਨਾਂ ਤੋਂ ਤੰਗ ਆ ਚੁੱਕੇ ਆ, ਉਹ ਏਜੰਟ ਸਾਨੂੰ ਸਾਡੇ ਇਸ ਪੇਜ ਦੇ ਉੱਤੇ ਸਾਨੂੰ ਸੰਪਰਕ ਕਰ ਸਕਦੇ ਹਨ, ਆਪਣਾ ਨੰਬਰ ਦੇ ਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹਨ। ਪੂਰੇ ਪੰਜਾਬ ਤੇ ਟਰਾਈ ਸਿਟੀ ਦੇ ਏਜੰਟਾਂ ਨੂੰ ਵਾਰ-ਵਾਰ ਸਾਡੀ ਜਿਹੜਾ ਮੋਹਾਲੀ ਚੰਡੀਗੜ੍ਹ ਇਮੀਗ੍ਰੇਸ਼ਨ ਐਸੋਸੀਏਸ਼ਨ ਵੱਲੋਂ ਅਸੀਂ welcome ਕਰਦੇ ਹਾਂ ਤੇ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਉਹ ਵੀ ਸਾਡੇ ਨਾਲ ਮਿਲ ਕੇ ਇਸ ਮੁੱਦੇ ਨੂੰ ਤੇ ਇਸ ਮਸਲੇ ਨੂੰ ਸਾਡੇ ਨਾਲ ਮਿਲ ਕੇ, ਸਾਡੇ ਨਾਲ ਬੈਠ ਕੇ ਹੱਲ ਕੱਢ ਸਕਦੇ ਹਨ। ਅਸੀਂ ਉਹਨਾਂ ਨਾਲ ਵੀ ਚੱਲਾਂਗੇ, ਅਸੀਂ ਉਹਨਾਂ ਨਾਲ ਮਿਲ ਕੇ ਉਹਨਾਂ ਦੀ ਹੈਲਪ ਵੀ ਕਰਾਂਗੇ, ਉਹਨਾਂ ਦੀ ਸਪੋਰਟ ਵੀ ਕਰਾਂਗੇ ਤੇ ਉਹ ਸਾਡੇ ਨਾਲ ਸਾਡੀ ਸਪੋਰਟ ਦੇ ਲਈ ਹਮੇਸ਼ਾ ਹਾਜ਼ਰ ਹਨ। ਸਤਿ ਸ਼੍ਰੀ ਅਕਾਲ ਜੀ।